ਆਪਾਂ ਹੁਣ ਕੁਛ ਕਿਸੇ ਨੇ ਲਾਈਵ ਕੁਛ ਨਹੀਂ ਪਾਉਣਾ, ਨਾ ਕੋਈ ਆਪਾਂ ਰੌਲਾ ਜੱਪਾ ਕਰਨਾ। ਜੋ ਹੋਣਾ ਸੀਗਾ ਉਹ ਹੋ ਚੁੱਕਿਆ। ਤੁਹਾਡੇ ਸਟੈਂਡ ਕਰਕੇ ਹੀ ਮੈਂ ਉੱਥੇ ਗਿਆ ਸੀਗਾ।
ਐਲੀ, ਸਾਡੇ ਚੈਨਲ ਦੇ ਰਾਹੀਂ ਆਪਣੇ ਜਿਹੜੇ ਸਪੋਰਟਰਸ ਹੈ, ਤੁਹਾਡੇ ਫੈਨਸ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਭਾਈ, ਜਿੰਨੇ ਵੀ ਮੇਰੇ ਸਪੋਰਟਰ ਆ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਹੁਣ ਕੁਛ ਕਿਸੇ ਨੇ ਲਾਈਵ ਕੁਛ ਨਹੀਂ ਪਾਉਣਾ, ਨਾ ਕੋਈ ਆਪਾਂ ਰੌਲਾ ਜੱਪਾ ਕਰਨਾ। ਜੋ ਹੋਣਾ ਸੀਗਾ ਉਹ ਹੋ ਚੁੱਕਿਆ ਤੇ ਬਾਕੀ ਸਾਰਿਆਂ ਨੂੰ ਦਿਲੋਂ ਮੇਰਾ ਧੰਨਵਾਦ ਆ, ਜਿੰਨੇ ਵੀ ਜਾਣੇ ਹੁਣ ਤੱਕ ਮੇਰੇ ਨਾਲ ਖੜੇ ਰਹੇ ਹੋ ਤੇ ਆਈ ਮੇਰੇ ਨਾਲ ਸਪੋਰਟ ਕਰਦੇ ਰਹੋ। ਤੁਹਾਡੇ ਕਰਕੇ ਹੀ ਮੈਂ ਭੱਜਾ ਫਿਰਦਾ, ਤੁਹਾਡੇ ਸਟੈਂਡ ਕਰਕੇ ਹੀ ਮੈਂ ਉੱਥੇ ਗਿਆ ਸੀਗਾ। ਸੋ ਸਾਰਿਆਂ ਨੇ ਸਪੋਰਟ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।